ਲੋਹੜੀ ਦੇ ਤਿਓਹਾਰ ਤੋਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਚਾਈਨਾ ਦੇ ਡੋਰ ਦੇ ਗੱਟੂ ਦੀ ਸਪਲਾਈ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਸਖਤੀ ਜਿਹੜੀ ਆ ਉਹ ਵਧਾ ਦਿੱਤੀ ਗਈ ਹੈ। ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਕਿ ਨੌਜਵਾਨ ਦੇ ਵੱਲੋਂ ਧੜੱਲੇ ਦੇ ਨਾਲ ਚਾਈਨਾ ਡੋਰ ਦੇ ਗੱਟੂ ਵੇਚੇ ਜਾ ਰਹੇ ਨੇ, ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਛਾਪਾਮਾਰੀ ਕਰਕੇ ਨੌਜਵਾਨ ਨੂੰ ਗ੍ਰਿਫਤਾਰ ਕਰ ਵੱਡੀ ਮਾਤਰਾ ਦੇ ਵਿੱਚ ਜਿਹੜੇ ਗੱਟੂ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਕਰਦੇ ਹਾਂ, ਤਾਂ ਇਸ ਵੇਲੇ ਸਾਡੇ ਨਾਲ ਨੇ ACP ਸਰਦਾਰ ਸ਼ਿਵਦਰਸ਼ਨ ਸਿੰਘ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਵੱਡੀ ਗਿਣਤੀ ਦੇ ਵਿੱਚ ਨੌਜਵਾਨ ਦੇ ਵੱਲੋਂ ਗੱਟੂ ਵੇਚੇ ਜਾ ਰਹੇ ਸੀ, ਤਾਂ ਕਾਫੀ ਜਾਨਾਂ ਵੀ ਪੰਜਾਬ ਪੁਲਿਸ ਦੇ ਵੱਲੋਂ ਬਚਾਈਆਂ ਗਈਆਂ ਨੇ।
ਅੱਜ ਥਾਣਾ ਕੰਟੋਨਮੈਂਟ ਦੇ SHO inspector Shaminder Singh ਦੀ ਅਗਵਾਈ ਹੇਠ ਸਬ ਇੰਸਪੈਕਟਰ ਸੁਸ਼ੀਲ ਕੁਮਾਰ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵਾ। ਤੜਕੇ ਇੱਕ ਟਰੈਪ ਲਾ ਕੇ 1020 China Dor ਦੇ ਗੱਟੂ ਜਿਹੜੇ ਆ ਬਰਾਮਦ ਕੀਤੇ ਆ ਅਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਅਤੇ ਜਿਸ ਕੈਂਟਰ ਵਿੱਚ ਇਹ ਗੱਟੂ ਲੈ ਕੇ ਆ ਰਹੇ ਸੀ, ਉਹ ਕੈਂਟਰ ਨੂੰ ਵੀ ਬਰਾਮਦ ਕੀਤਾ ਵਾ। ਇਹ ਗੱਟੂ ਜਿਹੜੇ ਜੇਕਰ ਨਾ ਫੜੇ ਜਾਂਦੇ ਤਾਂ ਤੁਸੀਂ ਅੰਦਾਜ਼ਾ ਲਾਓ ਕਿ 1020 ਗੱਟੂ ਆ, 1020 ਇਹਨਾਂ ਨੇ ਪਤੰਗਾਂ ਉਡਾਉਣੀਆਂ ਸੀ ਤੇ ਕਿੰਨਾ ਮਨੁੱਖੀ ਜਾਨਾਂ ਦਾ ਨੁਕਸਾਨ ਹੋ ਸਕਦਾ ਸੀ, ਪੰਛੀਆਂ ਦਾ ਨੁਕਸਾਨ ਹੋ ਸਕਦਾ ਸੀ ਅਤੇ ਜਿਹੜੇ ਜਿਨ੍ਹਾਂ ਨੇ ਗੱਟੂ ਉਡਾਉਣੇ ਸੀ ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਸੀ। ਇਸ ਕਰਕੇ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ, ਬੜੀਆਂ ਜਿਹੜੀਆਂ ਮਨੁੱਖੀ ਜਾਨਾਂ ਦਾ ਬਚਾਅ ਕੀਤਾ ਹੈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹ ਜਿਹੜੇ ਨੌਜਵਾਨ ਨੇ ਪਿੱਛੋਂ ਗੱਟੂ ਕਿੱਥੋਂ ਮੰਗਵਾਉਂਦੇ ਨੇ?
ਇਹ ਜਿਹੜੀ ਖੇਪ ਹੈ ਇਹ ਜਲੰਧਰ ਤੋਂ ਲੈ ਕੇ ਆਏ ਸੀ। ਹੁਣ ਸਾਡੀ ਪੁਲਿਸ ਪਾਰਟੀ ਉੱਥੇ ਰੇਡ ਕਰਨ ਗਈ ਆ। ਸਾਨੂੰ ਆਸ ਹੈ ਕਿ ਉੱਥੋਂ ਹੋਰ ਵੀ ਬਰਾਮਦੀ ਹੋਊਗੀ। ਅਸੀਂ ਇਸ ਬੈਕਵਰਡ ਲਿੰਕ ਤੱਕ ਜਾਵਾਂਗੇ, ਜਿੱਥੋਂ ਇਹ ਪ੍ਰੋਡਕਸ਼ਨ ਹੁੰਦੀ ਹੈ, ਜਿੱਥੋਂ ਇਹ ਸਪਲਾਈ ਆਈ ਆ, ਉੱਥੋਂ ਤੱਕ ਜਾਵਾਂਗੇ। ਜਿਹੜਾ ਪ੍ਰੋਡਕਸ਼ਨ ਯੂਨਿਟ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, amritsar ਦੀ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਜਲੰਧਰ ਤੋਂ ਲੈ ਕੇ amritsar ਦੇ ਵਿੱਚ 1 ਘੰਟੇ ਦਾ ਰਸਤਾ ਪੈਂਦਾ ਹੈ। ਤਾਂ ਜੇਕਰ ਅਸੀਂ ਗੱਲ ਕਰੀਏ, ਉੱਥੇ ਹੀ ਹੋਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਹੈ ਕਿ ਕਿਸੇ ਦੇ ਵੱਲੋਂ ਨਹੀਂ ਇਹਨਾਂ ਨੂੰ ਰੋਕਿਆ ਗਿਆ ਜੀ ਰਸਤੇ ਦੇ ਵਿੱਚ।
ਜਿਹੜੀ ਇਹੋ ਜਿਹੀ ਰਿਕਵਰੀ ਹੁੰਦੀ ਆ, ਸੀਕ੍ਰੇਟ ਇਨਫੋਰਮੇਸ਼ਨ ਬੇਸਡ ਹੁੰਦੀ ਆ। ਇੰਨੇ ਵਹੀਕਲ ਆ ਰਹੇ, ਬੱਸਾਂ ਆ ਰਹੀਆਂ, ਟਰੱਕ ਆ ਰਹੇ ਨੇ, ਪਤਾ ਨਹੀਂ ਲੱਗਦਾ ਵੀ ਕਿਸ ਟਰੱਕ ਵਹੀਕਲ ਵਿੱਚ ਕੀ ਸਪਲਾਈ ਆ ਰਹੀ ਹੈ। ਇਸ ਕਰਕੇ ਇਨਫੋਰਮੇਸ਼ਨ ਬੇਸ ਤੇ ਅਸੀਂ ਇਹ ਵਰਕ ਕੀਤਾ ਵਾ। ਸਾਡੇ ਹੋਰ ਵੀ ਜਿਹੜੇ ਚੱਲ ਰਹੇ ਨੇ ਇਨਫੋਰਮੇਸ਼ਨ, ਸਾਰੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਰੇ SHO ਨੂੰ ਹਦਾਇਤ ਕੀਤੀ ਗਈ ਹੈ, ਉਹ ਆਪਣੇ ਆਪਣੇ ਏਰੀਏ ਵਿੱਚ ਵਾਚ ਰੱਖਣ, ਜਿੱਥੇ ਵੀ ਇਹੋ ਜਿਹੇ ਡੋਰ ਦੀ ਵਿਕਰੀ ਹੁੰਦੀ ਹੈ ਉਹਨਾਂ ਖਿਲਾਫ ਜਿਹੜੀ ਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਸਰ, ਜਿਸ ਨੌਜਵਾਨ ਦੇ ਵੱਲੋਂ ਕੈਂਟਰ ਦੇ ਉੱਪਰ ਇਹ ਗੱਟੂ ਲਿਆਂਦੇ ਗਏ ਨੇ, ਕੀ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਕਿ ਪਹਿਲਾਂ ਵੀ ਕਿਸੇ ਦੇ ਵੱਲੋਂ ਇਸ ਤਰ੍ਹਾਂ ਦੇ ਨਾਲ ਜਿਹੜੀ ਆ ਡੋਰ ਉਹ ਮੰਗਵਾਈ ਗਈ ਹੈ?
ਜਿਹੜਾ ਉਹ ਕੈਂਟਰ ਵਾਲਾ, ਉਹ ਤੇ ਡਿਲੀਵਰੀ ਦੇਣ ਆਇਆ, ਉਹ ਕਿਰਾਇਆ ਲਿਆ ਉਹਨੇ, ਉਹ ਡੱਬੇ ਪੈਕ ਸੀ। ਉਹਨੂੰ ਇਸ ਗੱਲ ਦਾ ਸ਼ਾਇਦ ਉਹਦੇ ਕਹਿਣ ਮੁਤਾਬਿਕ ਮੈਨੂੰ ਇਲਮ ਨਹੀਂ ਸੀ, ਪਰ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜਾ ਮੇਨ ਦੋਸ਼ੀ ਹੈ, ਜਿਹਨੇ ਇਹ ਗੱਟੂ ਮੰਗਾਏ ਨੇ, ਦਵਿੰਦਰ ਬੰਟੀ, ਉਹਦੇ ਖਿਲਾਫ ਪਹਿਲਾਂ ਵੀ 2020 ਚ ਇਸੇ ਕੰਟੋਨਮੈਂਟ ਥਾਣੇ 'ਚ FIR ਦਰਜ ਹੋਈ ਆ। 100 ਗੱਟੂ ਜਿਹੜੇ ਉਹਦੇ ਕੋਲ ਬਰਾਮਦ ਕੀਤੇ ਗਏ ਸੀ। ਉਹ ਹੈਬਚੁਅਲ ਕ੍ਰਿਮੀਨਲ ਆ, ਉਹ ਸਪਲਾਈ ਕਰਦਾ। ਉਹਦੇ ਕੋਲ ਅਸੀਂ ਬੈਕਵਰਡ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਉਹ ਸਪਲਾਈ ਕਿੱਥੇ ਕਿੱਥੇ ਕੀਤੀ ਆ ਹੋਰ ਜਾਂ ਗੱਟੂ ਨੇ ਕਿੱਥੋਂ ਮੰਗਾਏ ਨੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਜਲੰਧਰ ਤੋਂ ਗੱਟੂ ਪਿੱਛੋਂ ਕਿੰਨੇ ਦਾ ਲਿਆ ਕੇ ਅੱਗੇ ਕਿੰਨਾ ਮਹਿੰਗਾ ਗੱਟੂ ਇਹਦੇ ਵੱਲੋਂ ਵੇਚਿਆ ਜਾਂਦਾ ਸੀ?
ਇਹ ਜਿਹੜੀ ਖੇਪ ਆ, ਉਹਦੇ ਦੱਸਣ ਮੁਤਾਬਕ ਕਰੀਬ 3 ਲੱਖ ਰੁਪਏ ਦੀ ਆ ਖੇਪ ਜਿਹੜੀ ਆ, ਉਹ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਕਿ ਇਹ ਅੱਗੋਂ ਕਿੰਨੇ ਦੀ ਵੇਚਣੀ ਸੀ ਇਹਨੇ।
ਤਾਂ ਸਰ, ਲੱਗਦਾ ਨਹੀਂ ਕਿ ਮੋਟੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜਾਨਾਂ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਖਿਲਵਾੜ ਕੀਤਾ ਜਾ ਰਿਹਾ ਹੈ?
ਬਿਲਕੁਲ, ਇਹ ਆਪਣੇ ਕਮਾਈ ਦੀ ਖਾਤਰ ਜਿਹੜਾ ਵਾ ਮਨੁੱਖੀ ਜਾਨਾਂ ਨਾਲ ਖਤਰਾ ਖੇਡ ਰਹੇ ਨੇ। ਇਸੇ ਕਰਕੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਆ ਸਖਤ ਕਾਰਵਾਈ ਕਰਾਂਗੇ ਤਾਂ ਜੋ ਅੱਗੋਂ ਕਿਸੇ ਦੀ ਇਹ ਹਿੰਮਤ ਨਾ ਪਵੇ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਲੋਹੜੀ ਦੇ ਤਿਓਹਾਰ ਤੋਂ ਪਹਿਲਾਂ ਹੀ ਚਾਈਨਾ ਡੋਰ ਦੇ ਨਾਲ ਜਿਹੜੇ ਨੌਜਵਾਨ ਗੱਟੂ ਲੈ ਕੇ ਆ ਰਹੇ ਨੇ ਜਾਂ ਫਿਰ ਗੁੱਡੀਆਂ ਉਡਾ ਰਹੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਇਹ ਨੌਜਵਾਨ ਨੇ, ਜਿਹੜੇ ਪਤੰਗਾਂ ਇਸ ਡੋਰ ਨਾਲ ਉਡਾਉਂਦੇ ਨੇ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ, ਇਹ ਤੁਹਾਡੇ ਲਈ ਵੀ ਖਤਰਨਾਕ ਹੈ। ਇਹ ਡੋਰ ਨਾਲ ਪਤਾ ਨਹੀਂ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਯਾਰ ਦੋਸਤ, ਤੁਹਾਡੇ ਸਰਕਲ 'ਚ ਕਿਸੇ ਦੇ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਇਹਨੂੰ ਉਡਾਉਣ ਤੋਂ ਗੁਰੇਜ਼ ਕਰਨ ਅਤੇ ਅਸੀਂ ਉਹਨਾਂ ਮਾਂ ਪਿਓ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਉਹ ਬੱਚਿਆਂ ਨੂੰ ਜਿਹੜਾ ਵਰਜਨ ਕਿ ਇਸ ਤਰ੍ਹਾਂ ਇਸ ਡੋਰ ਨਾਲ ਪਤੰਗਾਂ ਨਾ ਉਡਾਉਣ, ਤਾਂ ਜੋ ਉਹਨਾਂ ਦਾ ਬੱਚਿਆਂ ਦਾ ਨੁਕਸਾਨ ਨਾ ਹੋ ਸਕੇ ਤੇ ਹੋਰ ਵੀ ਮਨੁੱਖਾਂ ਦਾ ਨੁਕਸਾਨ ਨਾ ਹੋ ਸਕੇ।
ਤਾਂ ਸਰ, ਲੋਹੜੀ ਵਾਲੇ ਦਿਨ ਕੋਈ ਚੈਕਿੰਗ ਕੀਤੀ ਜਾਏਗੀ ਪੰਜਾਬ ਪੁਲਿਸ ਦੇ ਵੱਲੋਂ? ਕਿਉਂਕਿ ਅਕਸਰ ਮੈਸੇਜ ਦੇ ਦਿੱਤਾ ਜਾਂਦਾ, ਪਰ ਉਸ ਦੇ ਬਾਵਜੂਦ ਵੀ ਨੌਜਵਾਨ ਜਿਹੜਾ ਨਹੀਂ ਹਟਦੇ ਗੁੱਡੀ ਉਡਾਉਣ ਤੋਂ ਚਾਈਨਾ ਡੋਰ ਦੇ ਨਾਲ।
ਬਿਲਕੁਲ, ਡਿਊਟੀਆਂ ਲੱਗ ਚੁੱਕੀਆਂ ਨੇ। ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਬਰੀਫ ਕੀਤਾ ਗਿਆ ਸਾਰੀ ਪੁਲਿਸ ਫੋਰਸ ਨੂੰ ਕਿ ਜਿੱਥੇ ਜਿੱਥੇ ਵੀ ਇਹ ਵਿਕਰੀ ਹੋ ਰਹੀ ਆ, ਸਟੋਰ ਹੋ ਰਹੀ ਆ ਜਾਂ ਇਹਦੀ ਵਰਤੋਂ ਹੋ ਰਹੀ ਆ ਜਾਂ ਉਡਾਈ ਜਾ ਰਹੀ ਆ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਕਿਸੇ ਮਨੁੱਖ ਦਾ ਨੁਕਸਾਨ ਨਾ ਹੋ ਸਕੇ, ਪੰਛੀਆਂ ਦਾ ਨੁਕਸਾਨ ਨਾ ਹੋ ਸਕੇ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਐਸਸੀਪੀ ਸਰਦਾਰ ਸ਼ਿਵਦਰਸ਼ਨ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ, ਤਾਂ ਨਾਲ ਦੇ ਨਾਲ ਨੌਜਵਾਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜਿਹੜੇ ਨੌਜਵਾਨ ਇਸ ਤਰ੍ਹਾਂ ਪਤੰਗਬਾਜ਼ੀ ਚਾਈਨਾ ਡੋਰ ਦੇ ਨਾਲ ਕਰਨਗੇ ਤਾਂ ਉਹਨਾਂ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਕੀਤੀ ਜਾਏਗੀ। ਜਗਬੰਡੀ ਦੇ ਲਈ ਸਾਹਿਲ, amritsar.